ਇਨਕਮ ਟੈਕਸ ਵਿਭਾਗ ਚੰਡੀਗੜ੍ਹ ਵੱਲੋਂ ਅੱਜ ਡੇਰਾਬੱਸੀ ਵਿਖੇ ਟੈਕਸ ਦਾਤਾਵਾਂ ਨੂੰ ਜਾਗਰੂਕ ਕਰਨ ਲਈ ਆਊਟਰੀਚ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਹੈ। ਆਮਦਨ ਕਰ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਕਰਮਚਾਰੀ ਵਿਭਾਗ ਵੱਲੋਂ ਵਿਭਾਗ ਦੀਆਂ ਸਕੀਮਾਂ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ, ਜਿਸ ਦੇ ਤਹਿਤ ਟੈਕਸ ਦਾਤਾਵਾਂ ਨੂੰ ਕਾਫੀ ਫਾਇਦਾ ਮਿਲੇਗਾ। ਆਮਦਨ ਕਰ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਟੈਕਸ ਨਾਲ ਸੰਬੰਧਿਤ ਕਿਸੇ ਵੀ ਪੜਾਅ ਤੇ ਫਸਿਆ ਟੈਕਸ ਦਾਤਾਵਾਂ ਦੀਆਂ ਅਪੀਲਾਂ ਨੂੰ ਕਿਵੇਂ ਰੱਦ ਕੀਤਾ ਜਾ ਸਕਦਾ ਹੈ, ਜਿਸ ਕਾਰਨ ਟੈਕਸ ਦਾਤਾਵਾਂ ਨੂੰ ਫਾਇਦਾ ਹੋਵੇਗਾ, ਉੱਥੇ ਹੀ ਵਿਭਾਗ ਨੂੰ ਬਕਾਇਆ ਟੈਕਸ ਦੀ ਵਸੂਲੀ ਵੀ ਹੋਵੇਗੀ। ਜਿਸ ਵਿੱਚ ਮੁੱਖ ਤੌਰ ਤੇ ਵਧੀਕ ਕਮਿਸ਼ਨਰ ਆਮਦਨ ਕਰ ਵਿਭਾਗ ਸ਼੍ਰੀਮਤੀ ਤਰੁਣਦੀਪ ਕੌਰ, ਡਿਪਟੀ ਕਮਿਸ਼ਨਰ ਆਮਦਨ ਕਰ ਵਿਭਾਗ ਡਾਕਟਰ ਮਹਿੰਦਰ ਸਿੰਘ, ਆਈਟੀਓ ਪ੍ਰਤਾਪ ਸਿੰਘ ਅਤੇ ਆਈਟੀਓ ਚੰਡੀਗੜ੍ਹ ਦਵਿੰਦਰਪਾਲ ਸਿੰਘ ਵਿਸ਼ੇਸ਼ ਤੌਰ ਤੇ ਪੁੱਜੇ।
क्षमा चाहता हूं कि डिपार्टमेंट के डर से जल्दी आ जाते हो। कभी आपने व्यापार मंडल का चेयरमैन नहीं मुकर्रर किया। दो यूनियन है या तीन है,
ਜੈਨ ਜੀ ਕੋਲ ਪੁੱਛ ਪੁਨੀਤ ਜੈਨ ਜੀ ਤੁਹਾਡੇ ਨਾਲ।
बिजनेस आठ दस यूनियन के होते हैं। ये हमारी कमी है, हम माफी चाहते हैं। आपको अपना फॉल्ट बताते हुए शर्म आती है इस उम्र में। डिजिटल युग में जहां पे ऑनलाइन बिजनेस है, कंप्यूटर है, सिंगला साहब बैठे हैं, हम भी जाते थे रिटर्न भरने, आप कभी जा नहीं सकते, फोन पे बात हो जाती है। इतनी फैसिलिटी सरकार की तरफ से मिली है। हमारे बच्चे भी ऑनलाइन बिजनेस कर रहे हैं। हमें कुछ तकलीफें कुछ और हैं। एक बुजुर्ग है, उसके सन सत्तर की जायदाद पड़ी है, साइन नहीं कर सकता, उसको डिपार्टमेंट की अलग स्कीम मिलनी चाहिए। कौन साइन करेगा उसका? पांच लाख के बीमा कुछ भी नहीं होता उसका, एक दिन में खर्च आ जाता है। काफी सामाजिक कार्य होते हैं जिसमें व्यापार मंडल पूरा बैठ के मीटिंग करना जरूरी होता है एक महीने में, कि कभी साल में हमें इनसे कुछ बातचीत पूछनी है या बुलाना है तो हमारा क्या फर्ज बनता है। तो आज मैं आपको ये निवेदन कर रहा हूं इस मंच से कि अपने व्यापार मंडल को।
ਅੱਜ ਦੀ ਮੀਟਿੰਗ ਜਿਹੜੀ ਇਨਕਮ ਟੈਕਸ ਡਿਪਾਰਟਮੈਂਟ ਜਿਹੜਾ ਡਰਾਉਣ ਵਾਸਤੇ ਮੀਟਿੰਗ ਸੀ ਕਿ ਅਵੇਅਰਨੈਸ ਵਾਸਤੇ ਮੀਟਿੰਗ ਸੀ?
ਨਹੀਂ, ਮੀਟਿੰਗ ਅਵੇਅਰ ਫਰੈਂਡਲੀ ਮੀਟਿੰਗ ਸੀ ਤੇ ਇਹਨਾਂ ਨੇ ਮੀਟਿੰਗ ਵਾਸਤੇ ਸਾਨੂੰ ਕਿਹਾ। ਅਸੀਂ ਸਾਰੇ ਵਪਾਰੀਆਂ ਨੇ, ਜਿੰਨੇ ਵੀ ਸੰਸਥਾਵਾਂ ਹੈ, ਇਕੱਠੇ ਹੋ ਕੇ ਪ੍ਰੋਗਰਾਮ ਇੱਥੇ ਰੱਖਿਆ ਤੇ ਅਸੀਂ ਇਹਨਾਂ ਨੇ ਸਾਨੂੰ ਐਡਵਾਂਸ ਟੈਕਸ ਵਾਸਤੇ ਕਿਹਾ ਹੈ, ਉਹ ਵੀ ਅਸੀਂ ਕਰਾਂ ਪੂਰਾ ਕਰਾਂਗੇ, ਲੇਕਿਨ ਅਸੀਂ ਟੈਕਸ ਭਰਦੇ ਹਾਂ, ਸਾਡਾ ਵੀ ਕੁਝ ਹੱਕ ਹੈਗਾ ਸਰਕਾਰ ਤੇ। ਅਸੀਂ ਸਾਰੀ ਉਮਰ ਟੈਕਸ ਭਰ ਰਹੇ ਹਾਂ, ਅਸੀਂ ਇੰਨਾ ਉਮਰ ਹੋ ਕੇ ਵੀ ਇੰਨੀ ਕੰਮ ਕਰ ਰਹੇ ਹਾਂ। ਅਸੀਂ ਉਹਨਾਂ ਨੂੰ, ਕਮਿਸ਼ਨਰ ਮੈਡਮ ਨੂੰ ਇਹ ਕਿਹਾ ਹੈਗਾ ਕਿ ਵੀ ਸਾਡਾ ਵੀ ਕੋਈ ਹੱਕ ਹੈ, ਅੱਗੇ ਫਿਊਚਰ ਹੈ ਸਾਡੀ ਉੱਤੇ। ਸੈਂਟਰ ਗੌਰਮੈਂਟ ਨੂੰ ਚਾਹੀਦਾ ਕਿ ਸਾਡਾ ਹੱਕ ਸਾਨੂੰ ਦਿੱਤਾ ਜਾਵੇ, ਜੋ ਕਿ ਸਾਨੂੰ as a old age benefit. ਸਾਡੇ ਬੱਚੇ ਸਾਡੀ ਸੇਵਾ ਕਰ ਰਹੇ ਹੈ, ਠੀਕ ਹੈ, ਲੇਕਿਨ ਪੈਂਹਠ ਸਾਲ ਤੋਂ ਬਾਅਦ ਅਸੀਂ ਅਸਹਾਏ ਹੋ ਜਾਂਦੇ ਹਾਂ, ਅਸੀਂ ਕਾਰੋਬਾਰ ਨਹੀਂ ਕਰ ਸਕਦੇ ਜਾਂ ਕਰ ਸਕਦੇ ਹਾਂ, ਲੇਕਿਨ ਸਾਨੂੰ ਉਹਦਾ ਜੋ ਕੋਈ ਵੀ ਹੈਲਪ, ਯਾਨੀ ਹੈਲਪ ਮੀਨ ਕਿ ਸਾਨੂੰ ਪੈਨਸ਼ਨ, ਵਪਾਰੀ ਵਰਗ ਨੂੰ, ਹਰ ਵਰਗ ਨੂੰ ਪੈਨਸ਼ਨ ਮਿਲਦੀ ਹੈ, EMPLOYE ਜਿਹਨੇ ਉਹਨਾਂ ਨੂੰ ਪੈਨਸ਼ਨ ਮਿਲਦੀ ਹੈ, ਵਪਾਰੀ ਵਰਗ ਨੂੰ ਮਿਲਣੀ ਚਾਹੀਦੀ ਹੈ। ਵਪਾਰੀ ਇੰਨੀ ਕੰਮ ਕਰਦਾ ਹੈ, ਇੰਨੀ ਮਿਹਨਤ ਕਰਦਾ ਹੈ, ਆਪਣਾ ਇੰਨਾ ਸਮਾਂ ਅ, ਅ, ਮਿਹਨਤ ਕਰਕੇ ਪੈਸੇ ਕਮਾਉਂਦਾ ਹੈ। ਉਹਨਾਂ ਨੂੰ ਜ਼ਰੂਰ ਹੈ ਵੀ ਇਹ ਜਲਦੀ ਤੋਂ ਜਲਦੀ ਹੋਣਾ ਚਾਹੀਦਾ ਉਹਨਾਂ ਨੂੰ ਆਪਣਾ ਹੱਕ, ਦੈਟ ਮੀਨ ਕਿ ਉਹਨਾਂ ਨੂੰ ਕੋਈ ਹੈਲਪ, ਉਹਨਾਂ ਨੂੰ ਪੈਨਸ਼ਨ, ਓਲਡ ਏਜ ਬੈਨੀਫਿਟ ਮਿਲਣਾ ਚਾਹੀਦਾ ਹੈ, ਹਰ ਹਾਲਤ 'ਤੇ ਮਿਲਣਾ ਚਾਹੀਦਾ ਹੈ। ਮੈਂ ਮੈਡਮ ਨੂੰ ਇਹ ਕਿਹਾ, ਇਹ ਜਿੰਨਾ ਜਲਦੀ ਤੋਂ ਜਲਦੀ ਮੁੱਦਾ ਹੋਵੇ ਇਹਨੂੰ ਕੀਤਾ ਜਾਵੇ, ਫਾਈਨੈਂਸ ਮਿਨਿਸਟਰੀ ਤੱਕ ਪਹੁੰਚਾਇਆ ਜਾਵੇ, ਤਾਂ ਕਿ ਉਹਦੀ ਕਾਰਵਾਈ ਕਰਕੇ ਸਾਡਾ ਜਿਹੜਾ ਹੱਕ ਹੈ ਸਾਨੂੰ ਮਿਲਣਾ ਚਾਹੀਦਾ, ਹਰ ਹਰ ਵੀ ਬਜ਼ੁਰਗ ਨੂੰ ਮਿਲਣਾ ਚਾਹੀਦਾ।
ਸਿੰਗਲਾ ਸਾਹਿਬ, ਸਿੰਗਲਾ ਸਾਹਿਬ, ਤੁਸੀਂ ਚੰਡੀਗੜ੍ਹ ਸ਼ਹਿਰ ਛੱਡ ਕੇ ਅੱਜ ਗ੍ਰਾਮੀਣ ਖੇਤਰ ਲਾਲੜੂ ਆਏ ਹੋ ਇਨਕਮ ਟੈਕਸ ਡਿਪਾਰਟਮੈਂਟ ਵੱਲੋਂ, ਲੋਕਾਂ ਨੂੰ ਕਿਆ ਮੈਸੇਜ ਦੇਣਾ ਚਾਹ ਰਹੇ ਹੋ?
ਧੰਨਵਾਦ।
ਕਿਉਂਕਿ ਉੱਥੇ ਤਾਂ ਵੱਡੇ ਵੱਡੇ ਕਰਦਾਤਾ ਹੈ ਇਨਕਮ, ਇੱਥੇ ਤਾਂ ਬਹੁਤ ਛੋਟੇ ਵਪਾਰੀ ਆ, ਇਹਨਾਂ ਨੂੰ ਤੁਸੀਂ ਕਿਆ ਸੰਦੇਸ਼ ਦੇਣਾ ਚਾਹੋ, ਕੀ ਲੈ ਕੇ ਆਏ ਹੋ, ਕੀ ਮੈਸੇਜ ਹੈ ਤੁਹਾਡਾ, ਅੱਜ ਦਾ ਮੋਟਿਵ ਕੀ ਹੈ ਇਸ ਮੀਟਿੰਗ ਦਾ?
ਜੀ, ਇਨਕਮ ਟੈਕਸ ਵਿਭਾਗ ਵੱਲੋਂ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਹਰ ਆਪਣੇ ਕਰਦਾਤਾ ਦੇ ਨਾਲ ਜੁੜੀਏ, ਜਿਹੜਾ ਕਿ ਭਾਵੇਂ ਸ਼ਹਿਰੀ ਹੋਵੇ, ਵੱਡਾ ਹੋਵੇ ਜਾਂ ਗ੍ਰਾਮੀਣ ਖੇਤਰਾਂ ਦੇ ਵਿੱਚ ਜਿਹੜੇ ਛੋਟੇ ਕਰਦਾਤਾ ਨੇ ਉਹ ਉਹ ਵੀ ਅ, ਸ਼ਾਮਿਲ ਹੋਣ। ਸੋ ਅ, ਸਾਡੇ ਡਿਪਾਰਟਮੈਂਟ ਵੱਲੋਂ ਹੁਣ ਇੱਕ ਅ, ਨਵੀਂ ਸਕੀਮ ਲਾਂਚ ਕੀਤੀ ਗਈ ਹੈ, ਜਿਹਦਾ ਨਾਮ ਹੈ ਵਿਵਾਦ ਸੇ ਵਿਸ਼ਵਾਸ ਸਕੀਮ ਦੋ ਹਜ਼ਾਰ ਚੌਵੀ। ਅ, ਇਸ ਤੋਂ ਪਹਿਲਾਂ ਵੀ V S V S ਇੱਕ ਜਿਹੜੀ ਸੀ ਦੋ ਹਜ਼ਾਰ ਵੀਹ ਦੇ ਵਿੱਚ ਆਈ ਸੀ। ਅ, ਉਹਨੂੰ ਬਹੁਤ ਅੱਛਾ ਰਿਸਪੌਂਸ ਮਿਲਣ ਦੇ ਅ, ਕਰਕੇ ਅਸੀਂ ਇਹ ਸਕੀਮ ਜਿਹੜਾ ਡਿਪਾਰਟਮੈਂਟ ਦੁਬਾਰਾ ਲੈ ਕੇ ਆਇਆ ਹੈ। ਇਸ ਸਕੀਮ ਦੇ ਤਹਿਤ ਜਿਹੜੇ ਵੀ ਕਰਦਾਤਾ ਜਿਹਦੀ ਕਿ ਕੋਈ ਅਪੀਲ ਪੈਂਡਿੰਗ ਹੈ, ਭਾਵੇਂ ਉਹ ਸੀਆਈਟੀ ਅਪੀਲ ਦੇ ਕੋਲ ਹੋਵੇ, ਆਈਟੀਏਟੀ, ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚ ਹੋਵੇ, ਉਹ ਇਸ ਸਕੀਮ ਦਾ ਲਾਭ ਉਠਾ ਸਕਦੇ ਨੇ। ਅ, ਇਸ ਸਕੀਮ ਦੇ ਤਹਿਤ ਜਿਹੜੇ ਅ, ਕਰਦਾਤਾ ਆਪਣੇ ਫਾਰਮਸ ਵਗੈਰਾ ਭਰਨਗੇ, ਉਹਦੇ ਵਿੱਚ ਇਹਨਾਂ ਨੂੰ ਜਿਹੜਾ ਮੇਨ ਜਿਹੜਾ ਪ੍ਰਿੰਸੀਪਲ ਪੋਰਸ਼ਨ ਆਫ ਟੈਕਸ ਹੈ, ਸਿਰਫ ਉਹੀ ਦੇਣਾ ਪਏਗਾ। ਉਹਦੇ ਉੱਤੇ ਜਿਹੜੀ ਇੰਟਰਸਟ ਔਰ ਪੈਨਲਟੀ ਹੈ, ਉਹ ਮਾਫ ਹੋ ਜਾਂਦੀ ਹੈ। ਸੋ ਇਹਦੇ ਵਿੱਚ ਕੁਝ ਪ੍ਰੋਵੀਜ਼ਨਸ ਹੈਗੀਆਂ ਨੇ ਔਰ ਅੱਜ ਅਸੀਂ ਇੱਥੇ ਅ, ਜ- ਅ, ਇਸੇ ਚੀਜ਼ ਬਾਰੇ ਜਾਗਰੂਕ ਕਰਨ ਅ, ਆਪਣੇ ਕਰਦਾਤਾ ਨੂੰ ਅ, ਆਏ ਹਾਂ ਔਰ ਬਹੁਤ ਹੀ ਅੱਛਾ ਰਿਸਪੌਂਸ ਮਿਲਿਆ ਹੈ ਸਾਨੂੰ। ਸਾਰੀਆਂ ਟ੍ਰੇਡ ਐਸੋਸੀਏਸ਼ਨਸ ਜਿਹੜੀਆਂ ਨੇ ਲਾਲੜੂ ਦੀਆਂ, ਡੇਰਾਬੱਸੀ ਦੀਆਂ, ਅ, ਬਨੂੜ ਦੀਆਂ, ਅ, ਉਹ ਅ, ਆਈਆਂ ਨੇ। ਨਾਲ ਹੀ ਅ, ਜਿਹੜੇ ਟੈਕਸ ਕਾਉਂਸਲਸ ਹੈਗੇ ਹੈ, ਸਾਡੇ ਟੈਕਸ ਐਡਵਾਈਜ਼ਰਸ ਹੈਗੇ ਨੇ, ਉਹ ਉਹ ਵੀ ਇੱਥੇ ਸ਼ਾਮਿਲ ਹੋਏ ਹੈ। ਅ, ਮੇਰੀ ਸਭ ਨੂੰ ਬੇਨਤੀ ਹੈ ਕਿ ਤੁਸੀਂ ਇਸ ਸਕੀਮ ਦਾ ਅ, ਬਹੁਤ ਲਾਭ ਉਠਾਓ ਔਰ ਜਿਹੜੀਆਂ ਤੁਹਾਡੀਆਂ ਬਹੁਤ ਪੁਰਾਣੀਆਂ ਅਪੀਲਾਂ ਜਾਂ ਈਵਨ ਨਵੀਆਂ ਵੀ ਜਿਹੜੀਆਂ ਪੈਂਡਿੰਗ ਪਈਆਂ ਨੇ, ਉਹਨਾਂ ਦਾ ਨਿਪਟਾਰਾ ਕਰਨ ਵਾਸਤੇ ਇਸ ਸਕੀਮ ਨੂੰ ਅਪਣਾਓ।
ਤਾਂ ਜੋ ਤੁਸੀਂ ਆਪਣਾ ਇੰਟਰਸਟ ਔਰ ਪੈਨਲਟੀ ਜਿਹੜੀ ਹੈ ਉਹ ਬਚਾ ਸਕੋ ਔਰ ਸਿਰਫ ਇੱਕ ਜਿਹੜਾ ਤੁਹਾਡਾ ਪ੍ਰਿੰਸੀਪਲ ਅਮਾਉਂਟ ਆਫ ਟੈਕਸ ਹੈ, ਉਹ ਪੇ ਕਰਕੇ ਤੁਸੀਂ ਆਪਣੀ ਅਪੀਲ ਨੂੰ ਖਾਰਿਜ ਕਰਵਾ ਸਕਦੇ ਹੋ।
ਤੁਸੀਂ ਕਹਿ ਰਹੇ ਵੀ ਅਸੀਂ ਇੱਕ ਦੋ ਹਜ਼ਾਰ ਵੀਹ ਚ ਵੀ ਇੱਕ ਸਕੀਮ ਲਾਂਚ ਕੀਤੀ ਸੀ। ਉਸ ਉਸ ਸਕੀਮ ਲਾਂਚ ਕਰਨ ਦਾ ਤੁਹਾਨੂੰ ਕੋਈ ਐਕਸਪੀਰੀਅੰਸ ਹੋਇਆ ਹੋਣਾ ਕਿ ਉਹਦੇ 'ਚ ਕੋਈ ਬੈਨੀਫਿਟ ਹੋਏ ਜਾਂ ਕਿ ਨਹੀਂ ਹੋਏ?
ਜੀ ਬਿਲਕੁਲ, ਇਸੇ ਸਕੀਮ ਦਾ ਹੀ ਪਹਿਲਾ ਜਿਹੜਾ ਵਰਜ਼ਨ ਸੀਗਾ, ਉਹਦਾ ਨਾਮ ਵੀ ਵਿਸ਼ਵਾਸ ਸੇ ਵਿਵਾਦ ਸੇ ਵਿਸ਼ਵਾਸ ਸਕੀਮ ਹੀ ਸੀ। ਉਹ ਦੋ ਹਜ਼ਾਰ ਵੀਹ ਦੇ ਵਿੱਚ ਹੋਈ ਸੀ ਔਰ ਉਹਦਾ ਕਾਫੀ ਅੱਛਾ ਰਿਸਪੌਂਸ ਸਾਨੂੰ ਮਿਲਿਆ। ਬਹੁਤ ਸਾਰੀਆਂ ਐਪਲੀਕੇਸ਼ਨਸ ਡਿਪਾਰਟਮੈਂਟ ਨੂੰ ਆਈਆਂ ਸੀ ਔਰ ਬੜੇ ਸਾਰੇ ਲੋਕਾਂ ਨੇ ਆਪਣਾ ਜਿਹੜਾ ਟੈਕਸ ਹੈ, ਉਹ ਇੰਟਰਸਟ ਔਰ ਪੈਨਲਟੀ ਜਿਹੜੀ ਹੈ ਉਹ ਮਾਫ ਕਰਵਾਈ ਔਰ ਸਿਰਫ ਜਿਹੜਾ ਬੇਸਿਕ ਟੈਕਸ ਜਿਹੜਾ ਉਹਨਾਂ ਦਾ ਬਣਦਾ ਸੀ ਕੁਆਂਟਮ ਦੇ ਉੱਤੇ, ਉਹ ਪੇ ਕਰਕੇ ਆਪਣੀਆਂ ਅਪੀਲਸ ਖਤਮ ਕਰਵਾਈਆਂ। ਉਹਦੇ ਨਾਲ ਡਿਪਾਰਟਮੈਂਟ ਨੂੰ ਵੀ ਫਾਇਦਾ ਹੋਇਆ ਕਿ ਜਿਹੜਾ ਟੈਕਸ ਇੰਨੇ ਦਿਨਾਂ ਦਾ, ਇੰਨੇ ਸਾਲਾਂ ਦਾ ਲੌਕਡ ਅਪ ਪਿਆ ਸੀਗਾ ਅਪੀਲਾਂ ਦੇ ਵਿੱਚ, ਉਹ ਡਿਪਾਰਟਮੈਂਟ ਨੂੰ ਮਿਲਿਆ ਔਰ ਵਪਾਰੀ ਜਿਹੜੇ ਨੇ, ਕਰਦਾਤਾ ਜਿਹੜੇ ਨੇ, ਉਹ ਆਪਣਾ ਜਿਹੜਾ ਕੀਮਤੀ ਸਮੇਂ ਹੈ ਅਪੀਲ ਦੀ ਪ੍ਰੋਸੈਸ ਦੇ ਵਿੱਚ ਨਾ ਗਵਾ ਕੇ ਆਪਣੇ ਬਿਜ਼ਨਸ ਵੱਲ, ਆਪਣੇ ਹੋਰ ਕੰਮਾਂ ਵੱਲ ਡਿਵੋਟ ਕਰ ਕਰ ਸਕੇ ਸੀ। ਉਹਨੂੰ ਵੇਖਦਿਆਂ ਹੋਇਆਂ ਹੀ ਇਹ ਸਕੀਮ ਜਿਹੜੀ ਹੈ ਦੁਬਾਰਾ ਲਾਂਚ ਕੀਤੀ ਗਈ ਹੈ।
ਵਪਾਰੀਆਂ ਨੇ ਇੱਕ ਸਭ ਤੋਂ ਵੱਡੀ ਡਿਮਾਂਡ ਤੁਹਾਡੇ ਤੋਂ ਰੱਖੀ ਵੀ ਅਸੀਂ ਸਾਲਾਂ ਸਾਲਾਂ ਭਰ ਟੈਕਸ ਭਰਦੇ ਹਾਂ, ਲੇਕਿਨ ਲਾਸਟ ਮੂਮੈਂਟ ਤੇ ਸਾਨੂੰ ਕੋਈ, ਜਿਵੇਂ ਬੁਢਾਪਾ ਪੈਨਸ਼ਨ ਲੋਕਾਂ ਨੂੰ ਮਿਲਦੀ ਹੈ, ਕਿਸੇ ਨੂੰ ਕੋਈ ਬੈਨੀਫਿਟ ਮਿਲਦਾ ਹੈ। ਤੁਹਾਡੇ ਡਿਪਾਰਟਮੈਂਟ ਵੱਲੋਂ ਵੀ ਇਸ ਤਰ੍ਹਾਂ ਦਾ ਕੁਝ ਵਿਚਾਰਿਆ ਜਾ ਰਿਹਾ ਹੈ ਹਾਇਰ ਲੈਵਲ ਤੇ, ਫਾਈਨਾਂਸ ਡਿਪਾਰਟਮੈਂਟ ਵੱਲੋਂ, ਸੈਂਟਰਲ ਡਿਪਾਰਟਮੈਂਟ ਵੱਲੋਂ, ਇਸ ਤਰ੍ਹਾਂ ਦੀ ਕੁਝ ਹੈ ਤੁਹਾਡੇ ਵਿਚਾਰ ਅਧੀਨ ਕੋਈ ਗੱਲਾਂ ਬਾਤਾਂ?
ਜਦੋਂ ਵੀ ਇਸ ਤਰ੍ਹਾਂ ਦੀਆਂ ਅਸੀਂ ਸਭਾਵਾਂ ਦੇ ਵਿੱਚ ਜਾਂਦੇ ਹਾਂ ਔਰ ਬੜੀ ਵਾਰੀ ਸਾਡੇ ਜਿਹੜੇ ਹਾਇਰ ਆਫੀਸਰਸ ਹੈਗੇ ਆ, ਉਹ ਵੀ ਸਾਡੇ ਕੋਲ ਫੀਲਡ ਦੇ ਵਿੱਚ ਆਉਂਦੇ ਆ। ਅਸੀਂ ਸਾਰੀਆਂ ਟ੍ਰੇਡ ਐਸੋਸੀਏਸ਼ਨਸ ਤੋਂ, ਪੀਐਚਡੀ ਚੈਂਬਰਸ ਤੋਂ ਔਰ ਟੈਕਸਸ ਬਾਰ ਐਸੋਸੀਏਸ਼ਨਸ ਤੋਂ ਸੁਝਾਅ ਮੰਗਦੇ ਹਾਂ। ਸੋ ਇਹ ਜਿਹੜਾ ਸੁਝਾਅ ਹੈ, ਇਹ ਕਾਫੀ ਲੌਂਗ ਪੈਂਡਿੰਗ ਸਾਡੇ ਕੋਲ ਵੱਖ-ਵੱਖ ਸੰਸਥਾਵਾਂ ਵੱਲੋਂ ਆਇਆ ਹੈ ਔਰ ਅਸੀਂ ਇਹਨਾਂ ਨੂੰ ਜਿਹੜੇ ਸਾਡੇ ਹਾਇਰ ਆਫੀਸਰਸ ਉੱਤੇ ਹੈਗੇ ਆ ਮਿਨਿਸਟਰੀ ਆਫ ਫਾਈਨੈਂਸ ਦੇ ਵਿੱਚ, ਉਹਨਾਂ ਤੱਕ ਪਹੁੰਚਾਇਆ ਵੀ ਹੈ ਔਰ ਉਮੀਦ ਕਰਦੇ ਹਾਂ ਕਿ ਸਰਕਾਰ ਇਹਦੇ ਤੇ ਵਿਚਾਰ ਕਰੇਗੀ ਔਰ ਜਲਦ ਹੀ ਇਦਾਂ ਦੀ ਕੋਈ ਸਕੀਮ ਜਿਹੜੀ ਹੈ ਉਹ ਲਾਂਚ ਹੋਏਗੀ ਔਰ ਸਾਡੇ ਕਰਦਾਤਾ ਜਿਹੜੇ ਨੇ ਉਹ ਆਪਣਾ ਇਮਾਨਦਾਰੀ ਨਾਲ ਟੈਕਸ ਪੇ ਕਰਦੇ ਰਹਿਣ, ਉਹਦੀ ਇਹ ਬਹੁਤ ਵੱਡੀ ਇੱਕ ਮੋਟੀਵੇਸ਼ਨ ਵੀ ਹੋਏਗੀ। ਸੋ ਇਹ ਪਹੁੰਚਦੇ ਰਹੇ ਹੈ ਸੁਝਾਅ ਔਰ ਅਸੀਂ ਆਉਣ ਵਾਲੇ ਸਮੇਂ ਵਿੱਚ ਵੀ ਪਹੁੰਚਾਉਂਦੇ ਰਵਾਂਗੇ।
ਤੁਹਾਡੀ ਟੀਮ ਅੱਜ ਇਹ ਲੈ ਕੀ ਮੈਸੇਜ ਲੈ ਕੇ, ਕੀ ਮਹਿਸੂਸ ਕਰਕੇ ਜਾ ਰਹੇ ਆਊਟ ਆਫ ਰੀਚ ਪ੍ਰੋਗਰਾਮ ਜਿਹੜਾ ਤੁਸੀਂ ਇਹ ਵਿ- ਵਿ- ਵਿਵਾਦ ਤੋਂ ਵਿਸ਼ਵਾਸ ਵੱਲ, ਤੁਸੀਂ ਕਿਸ ਤਰ੍ਹਾਂ ਫੀਲਿੰਗ ਲੈ ਕੇ ਜਾ ਰਹੇ ਹੋ ਇੱਥੋਂ ਲਾਲੜੂ ਮੰਡੀ ਤੋਂ?
ਜੀ, ਬਹੁਤ ਅੱਛਾ ਲੱਗਿਆ ਹੈ ਜੀ। ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਐਸੋਸੀਏਸ਼ਨ ਜਿਹੜੀਆਂ ਨੇ, ਉਹਨਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਹੈ ਇਸ ਮੀਟਿੰਗ ਦੇ ਵਿੱਚ ਔਰ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਿ ਉਹ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਸਾਡੇ ਨਾਲ ਜੁੜੇ ਔਰ ਸਾਡਾ ਮੈਸੇਜ ਉਹਨਾਂ ਨੇ ਪ੍ਰਵਾਨ ਕੀਤਾ। ਅਸੀਂ ਇਹੀ ਬੇਨਤੀ ਕੀਤੀ ਹੈ ਕਿ ਵੀਐਸਵੀਐਸ ਸਕੀਮ ਜਿਹੜੀ ਹੈ ਉਹਨੂੰ ਅਪਣਾਓ ਔਰ ਨਾਲ ਹੀ ਪੰਦਰਾਂ ਦਸੰਬਰ ਨੂੰ ਐਡਵਾਂਸ ਟੈਕਸ ਪੇ ਕਰਨ ਦੀ ਜਿਹੜੀ ਤੀਜੀ ਕਿਸ਼ਤ ਹੈ, ਉਹਦੀ ਡੇਟ ਆ ਰਹੀ ਹੈ। ਸੋ ਜਿਹੜੇ ਵੀ ਕਰਦਾਤਾਵਾਂ ਦਾ, ਭੈਣ ਭਰਾਵਾਂ ਦਾ ਟੈਕਸ ਬਣਦਾ ਹੈ, ਉਹ ਪੰਦਰਾਂ ਤਰੀਕ ਤੱਕ ਜਾਂ ਉਸ ਤੋਂ ਪਹਿਲਾਂ ਹੀ ਜਿਹੜਾ ਹੈ ਉਹ ਆਪਣਾ ਐਡਵਾਂਸ ਟੈਕਸ ਪੇ ਕਰਨ। ਔਰ ਬਹੁਤ ਅੱਛਾ ਲੱਗਿਆ ਹੈ ਕਿ ਇੰਨੇ ਛੋਟੇ ਜਿਹੇ ਸ਼ਹਿਰ ਦੇ ਵਿੱਚ ਵੀ ਬੜੀ ਜਾਗਰੂਕਤਾ ਹੈਗੀ ਹੈ ਟੁਵਰਡਸ ਦੀ ਡਿਪਾਰਟਮੈਂਟ ਔਰ ਟੁਵਰਡਸ ਆਪਣੀਆਂ ਟੈਕਸ ਡਿਊਟੀਆਂ ਔਰ ਸਾਰੇ ਲੋਕਾਂ ਨੇ ਇਹ ਪ- ਵਿਸ਼ਵਾਸ ਦਿਵਾਇਆ ਹੈ ਕਿ ਉਹ ਆਪਣਾ ਜਿਹੜਾ ਟੈਕਸ ਹੈ, ਉਹ ਸਹੀ ਟਾਈਮ ਤੇ ਭਰਦੇ ਆਣਗੇ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਔਰ ਇਹੀ ਉਮੀਦ ਕਰਦੀ ਹਾਂ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣਾ ਟੈਕਸ ਜਿਹੜਾ ਹੈ, ਉਹ ਡਿਊਟੀਫੁਲੀ ਭਰਦੇ ਰਹਿਣਗੇ। ਧੰਨਵਾਦ।
ਇਨਕਮ ਟੈਕਸ ਡਿਪਾਰਟਮੈਂਟ ਜਿਹੜਾ ਜਿਹੜਾ ਲੋਕਾਂ ਦੇ ਮਨਾਂ 'ਚ ਪਿਛਲੇ ਸਮੇਂ ਇੱਕ ਡਰ ਸੀ, ਤੁਸੀਂ ਉਸ ਦੂਰ ਕਰਨ 'ਚ ਸਫਲ ਹੋਏ?
ਅ, ਬਿਲਕੁਲ ਜੀ, ਜਿੰਨੇ ਵੀ ਅ, ਦੁਨੀਆ ਦੇ ਜਿਹੜੇ ਅ, ਆਧੁਨਿਕ ਦੇਸ਼ ਹੈਗੇ ਹੈ, ਉਹ ਇਨਫੋਰਸਮੈਂਟ ਦੀ ਬਜਾਏ ਵੋਲੰਟਰੀ ਕੰਪਲਾਈਂਸ ਜਿਹੜੀ ਹੈ ਕਿ ਆਪਣੇ ਆਪ ਜਿਹੜਾ ਬੰਦਾ ਆਪਣਾ ਡਿਊ ਟੈਕਸ ਭਰੇ, ਉਹਦੇ ਵੱਲ ਅ, ਵੱਧ ਰਹੇ ਨੇ। ਔਰ ਕਿਉਂਕਿ ਅ, ਇੰਡੀਆ ਵੀ ਜਿਹੜਾ ਹੈ ਇੱਕ ਬਹੁਤ ਵੱਡਾ ਗਲੋਬਲ ਲੀਡਰ ਬਣ ਰਿਹਾ ਹੈ ਔਰ ਅਸੀਂ ਇੱਕ ਬਹੁਤ ਵੱਡੀ ਇਕਨੋਮਿਕ ਪਾਵਰ ਵੀ ਬਣ ਰਹੇ ਹਾਂ, ਸੋ ਸਾਡੀ ਵੀ ਐਜ਼ ਅ ਡਿਪਾਰਟਮੈਂਟ ਇਹੀ ਕੋਸ਼ਿਸ਼ ਹੈ ਕਿ ਇਨਫੋਰਸਮੈਂਟ ਨੂੰ ਨਾ ਯੂਜ਼ ਕਰਦੇ ਹੋਏ ਲੋਕਾਂ ਦੇ ਵਿੱਚ ਜਾਗਰੂਕਤਾ ਫੈਲਾਈਏ, ਤਾਂ ਕਿ ਲੋਕ ਆਪਣਾ ਟੈਕਸ ਆਪਣੀ ਮਰਜ਼ੀ ਨਾਲ ਆਪਣੇ ਆਪ ਭਰਨ।
ਤੁਸੀਂ ਕਹਿੰਦੇ ਵੀ ਜਾਗਰੂਕਤਾ ਜਿਹੜਾ ਫਾਰਮੂਲਾ ਹੈ ਦੀ ਬੈਸਟ, ਔਰ ਜਿਹੜਾ ਇਨਫੋਰਸਮੈਂਟ ਉਹ ਇੰਨਾ ਸਕਸੈਸ ਨਹੀਂ ਹੋਇਆ।
ਬਿਲਕੁਲ ਜੀ, ਬਿਲਕੁਲ। Prevention is always better than cure. ਔਰ ਅ, ਜਦੋਂ ਅਸੀਂ ਆਪਣੀ ਜ- ਜਿਹੜੀ ਡਿਊਟੀ ਹੈ, ਉਹ ਸਮੇਂ ਤੋਂ ਪਹਿਲਾਂ ਰਹਿੰਦੇ ਸਿਰ ਹੀ ਅਸੀਂ ਜਦੋਂ ਅ, ਆਪ ਨਿਭਾ ਦਿੰਦੇ ਹਾਂ, ਤਾਂ ਉਸ ਤੋਂ ਬਾਅਦ ਫਿਰ ਜਿਹੜਾ ਅ, ਕਿਸੇ ਵੀ ਤਰ੍ਹਾਂ ਦੀ ਕੋਅਰਸਿਵ ਐਕਸ਼ਨ ਦੀ ਕੋਈ ਅ, ਅ, ਜਿਹੜੀ ਹੈ ਉਹ ਲੋੜ ਨਹੀਂ ਰਹਿੰਦੀ ਹੈ। ਔਰ ਅਸੀਂ ਇਹੀ ਐਜ਼ ਅ ਡਿਪਾਰਟਮੈਂਟ ਸਾਡੀ ਕੋਸ਼ਿਸ਼ ਹੈ ਕਿ ਟੈਕਸ ਪੇਅਰ ਸਰਵਿਸਿਜ਼ ਨੂੰ ਘਰ ਘਰ ਪਹੁੰਚਾਈਏ ਔਰ ਇੰਨੀਆਂ ਆਸਾਨ ਬਣਾ ਦਈਏ, ਤਾਂ ਕਿ ਹਰ ਇੱਕ ਬੰਦਾ ਮੋਟੀਵੇਟਿਡ ਫੀਲ ਕਰੇ ਟੈਕਸ ਪੇ ਕਰਨ ਵਾਸਤੇ ਔਰ ਉਹਨੂੰ ਆਸਾਨੀ ਹੋਵੇ ਟੈਕਸ ਪੇ ਕਰਨ ਦੇ ਵਿੱਚ। ਔਰ ਟੈਕਨੋਲੋਜੀ ਦਾ ਅਸੀਂ ਬਹੁਤ ਅ, ਇਹ ਜਿਹੜਾ ਹੈ ਉਹ ਅਸੀਂ ਆਪਣੇ ਡਿਪਾਰਟਮੈਂਟ ਦੇ ਵਿੱਚ ਉਹਨੂੰ ਅ, ਇੱਕ ਤਵੱਜੋ ਦਿੱਤੀ ਹੈ ਔਰ ਇਹ ਉਮੀਦ ਕਰਦੇ ਹਾਂ ਕਿ ਜਿਹੜੇ ਟੈਕਸ ਪੇਅਰਸ ਨੇ, ਉਹ ਇਸ ਇਹਨਾਂ ਸਕੀਮਾਂ ਦਾ ਔਰ ਟੈਕਨੋਲੋਜੀ ਦਾ ਲਾਭ ਉਠਾ ਕੇ ਅ, ਜਿਹੜਾ ਹੈ ਟੈਕਸ ਆਪਣਾ ਸਮੇਂ ਸਿਰ ਆਪ ਹੀ ਜਮ੍ਹਾਂ ਕਰਾਉਣਗੇ।
Thank you very much, madam, ਤੁਸੀਂ ਇੰਨਾ ਸਮਾਂ ਦਿੱਤਾ ਸਾਨੂੰ।
ਜੀ, thank you ਜੀ, thank you.
ਮਤਲਬ ਇਹ ਹੈ, ਜਿਹਦਾ ਵੀ ਦਸ ਹਜ਼ਾਰ ਤੋਂ ਉੱਪਰ ਟੈਕਸ ਬਣਦਾ ਹੈ, ਉਹਨੂੰ ਆਪਣਾ ਟੋਟਲ ਇਨਕਮ ਦਾ ਨੱਬੇ ਪਰਸੈਂਟ ਟੈਕਸ ਜਿਹੜਾ ਹੈ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਜਮ੍ਹਾਂ ਕਰਵਾਉਣਾ ਹੈ।
ਉਹਦੇ ਬੈਨੀਫਿਟਸ?
ਉਹਦੇ ਬੈਨੀਫਿਟ ਇਹ ਹੈ ਵੀ ਇਨਕਮ ਟੈਕਸ ਅਗਰ ਤੁਸੀਂ ਆਪਾਂ ਟਾਈਮ ਤੇ ਜਮ੍ਹਾਂ ਨਹੀਂ ਕਰਾਉਂਦੇ ਤਾਂ ਦੋ ਸੌ ਚੌਂਤੀ B C A B C ਤਿੰਨਾਂ ਦੇ ਇੰਟਰਸਟ ਲੱਗਦੇ ਆ। ਦੋ ਸੌ ਚੌਂਤੀ ਏ ਜਿਹੜਾ late filing of I T R ਦਾ, ਦੋ ਸੌ ਚੌਂਤੀ ਬੀ ਅਗਰ ਆਪਾਂ ਨੱਬੇ ਪਰਸੈਂਟ ਤੋਂ ਘੱਟ ਟੈਕਸ ਪੇ ਕਰਿਆ, ਉਹਦੇ ਉੱਪਰ ਤੁਹਾਨੂੰ ਵਿਆਜ ਦੇਣਾ ਪੈਂਦਾ। ਤੀਸਰਾ ਟੈਕਸ ਹੈ ਦੋ ਸੌ ਚੌਂਤੀ ਸੀ, ਜੋ ਕਿ ਤੁਸੀਂ ਅਗਰ ਇੰਸਟਾਲਮੈਂਟ ਟਾਈਮ ਤੇ ਨਹੀਂ ਭਰਦੇ ਤਾਂ ਉਹਦੇ ਉੱਪਰ ਤੁਹਾਨੂੰ ਟੈਕਸ ਲੱਗਦਾ ਹੈ। ਤਾਂ ਇਸ ਕਰਕੇ ਉਹ ਇਹਨਾਂ ਚੀਜ਼ਾਂ ਤੋਂ ਬਚਣ ਲਈ ਜਿਹੜਾ ਐਡਵਾਂਸ ਟੈਕਸ ਟਾਈਮ ਤੇ ਭਰਨਾ ਚਾਹੀਦਾ।
ਆਨਲਾਈਨ ਸਕੀਮ ਬਾਰੇ ਤੁਸੀਂ ਆਨਲਾਈਨ ਦਾ ਕੀ ਰੌਲਾ ਹੈ?
ਸਰ, ਦੋ ਆਨਲਾਈਨ ਸ਼ਾਪਿੰਗ ਦੇ ਜੇ ਹੈ ਕਿ ਉਹਨਾਂ ਦੀ ਪਰਚੇਜ਼ ਬਹੁਤ ਹੈਵੀ ਲਾਈਫ ਤੇ ਹੁੰਦੀ ਹੈ।
ਆਨਲਾਈਨ ਸ਼ਾਪਿੰਗ।
ਦੁਕਾਨਦਾਰ ਛੋਟਾ ਮਾ ਛੋਟਾ ਪ- ਤਾਦਾਦ ਵਿੱਚ ਮਾਲ ਲੈਂਦਾ, ਘੱਟ ਕੁਆਂਟੀਟੀ ਲੈਂਦਾ, ਉਹਨਾਂ ਨੂੰ ਮਹਿੰਗਾ ਪੈਂਦਾ ਹੈ। ਜੋ ਕਿ ਆਨਲਾਈਨ ਤੇ ਸਸਤਾ ਕਈ ਵਾਰੀ ਮਿਲ ਜਾਂਦਾ ਕਸਟਮਰ ਨੂੰ, ਉਹ ਆਨਲਾਈਨ ਤੋਂ ਲੈ ਲੈਂਦਾ ਹੈ ਤੇ ਛੋਟੇ ਵਪਾਰੀ ਦੀ ਕਮਾਈ ਜਿਹੜੀ ਹੈ ਘਟ ਰਹੀ ਹੈ ਬਹੁਤ ਬਹੁਤ। ਕਮਾਈ ਘਟਣ ਕਰਕੇ ਇਸੇ ਲਈ ਮੈਂ ਟੈਕਸ ਬਾਰੇ ਦੱਸਿਆ ਸੀ ਵੀ ਟੈਕਸ ਵੀ ਜਿਹੜਾ ਹੈ ਘਟ ਰਿਹਾ ਹੈ। ਇਹ ਗਵਰਨਮੈਂਟ ਨੂੰ ਚਾਹੀਦਾ ਹੈ ਕਿ ਆਨਲਾਈਨ ਵਾਸਤੇ ਗਵਰਨਮੈਂਟ ਤੱਕ ਆਵਾਜ਼, ਮੈਡਮ ਰਿਕੁਐਸਟ ਕੀਤੀ ਹੈ ਅਸੀਂ ਵੀ ਸਾਡੀ ਆਵਾਜ਼ ਪਹੁੰਚਾਈ ਜਾਵੇ ਕਿ ਆਨਲਾਈਨ ਦੇ ਉੱਪਰ ਕੋਈ ਐਸੇ ਟੈਕਸ ਲਗਾਏ ਜਾਣ ਤਾਂ ਕਿ ਛੋਟੇ ਵਪਾਰੀ ਨੂੰ ਕੋਈ ਫਰਕ ਨਾ ਪਵੇ।
ਤੁਸੀਂ ਅੱਜ ਵਿਵਸਥਾ ਦੇਖ ਰਹੇ ਹੈ, ਤੁਸੀਂ ਮਤਲਬ ਇੰਨੇ ਸ਼ਾਰਟ ਟਾਈਮ 'ਚ ਕਿਵੇਂ ਮਤਲਬ ਮੀਟਿੰਗ ਬੁਲਾ ਲਈ ਹੈ, ਇੰਨੇ ਬੰਦੇ ਕਿਵੇਂ ਇਕੱਠੇ ਕਰ ਲਏ?
ਨਹੀਂ, ਸਾਡਾ ਆਪਣਾ ਭਾਈਚਾਰਾ ਹੈ, ਕੋਈ ਸਾਨੂੰ ਮਨਾ ਵੀ ਨਹੀਂ ਕਰਦਾ। ਇੱਕ ਹਾਕ ਤੇ ਸਾਰੇ ਇਕੱਠੇ ਹੋ ਜਾਂਦੇ ਆ। ਇੱਕ ਹੀ ਮੈਸੇਜ ਪਾਇਆ ਸੀ ਕਰਿਆਨਾ ਐਸੋਸੀਏਸ਼ਨ ਨੇ, ਦੇਖ ਲਓ ਤੁਹਾਡੇ ਸਾਹਮਣੇ ਇੰਨਾ ਵੱਡਾ ਇਕੱਠ ਹੈ ਜੀ, ਸਾਰੇ ਜਿਹਨਾਂ ਨੇ ਆ ਗਈਆਂ, ਕੋਈ ਮਨਾ ਨਹੀਂ ਕਰਦਾ ਜੀ ਸਾਨੂੰ। ਅਸੀਂ ਤਾਂ ਖੁਦ ਟੈਕਸ ਭਰਦੇ ਹਾਂ ਜੀ, ਇਨਕਮ ਦਾ ਹੱਸ ਹੱਸ ਕੇ ਭਰਦੇ ਹਾਂ ਤੇ ਐਡਵਾਂਸ ਟੈਕਸ ਵੀ ਭਰਦੇ ਹਾਂ ਜੀ, ਵੱਧ ਤੋਂ ਵੱਧ ਟੈਕਸ ਭਰਦੇ ਹਾਂ ਜੀ ਅਸੀਂ ਤਾਂ।
ਕੀ ਸੰਦੇਸ਼ ਦਿਓਗੇ ਲੋਕਾਂ ਨੂੰ, ਟੈਕਸ ਭਰਨਾ ਚਾਹੀਦਾ ਹੈ?
ਬਿਲਕੁਲ ਭਰਨਾ ਚਾਹੀਦਾ ਜੀ, ਬਿਲਕੁਲ ਐਡਵਾਂਸ ਭਰਨਾ ਚਾਹੀਦਾ ਹੈ।
ਸਮੇਂ ਸਿਰ ਭਰਨਾ ਚਾਹੀਦਾ।
ਇਹਦੇ ਨਾਲ ਆਉਣ ਵਾਲਾ ਆਪਾਂ ਨੂੰ ਅੱਗੇ ਬੱਚਿਆਂ ਦਾ ਭਵਿੱਖ ਬਣੇਗਾ ਜੀ, ਜੇ ਅਸੀਂ ਐਡਵਾਂਸ ਟੈਕਸ ਭਰਾਂਗੇ ਤਾਂ ਜੀ। ਬਗੈਰ ਟੈਕਸ ਤੋਂ ਕੋਈ ਭਵਿੱਖ ਨਹੀਂ ਹੈ। ਅੱਜ ਅਸੀਂ ਫਿਰ ਰਹੇ ਹਾਂ, ਟੈਕਸ ਕਰ ਦੇ ਬਦੌਲਤ ਹੀ ਫਿਰ ਰਹੇ ਹਾਂ, ਨਹੀਂ ਤਾਂ ਕੌਣ ਪੁੱਛਦਾ ਜੀ ਸਾਨੂੰ ਜੀ। ਹਾਂ, ਤੇ ਸਾਨੂੰ ਸਰ ਇੱਕ ਬੜੀ ਹੈ, ਭਾਈ ਸਾਹਿਬ ਨੇ ਕਿਹਾ ਆਨਲਾਈਨ, ਆਨਲਾਈਨ ਤਾਂ ਸਾਨੂੰ ਬੇੜਾ ਗਰਕ ਹੋਇਆ ਪਿਆ ਸਾਡੇ ਕੰਮ ਦਾ ਜੀ। ਸਾਡੇ ਕਰਿਆਨਾ ਇਸ਼ੂ ਨੂੰ ਤਾਂ ਖਾ ਗਿਆ ਜੀ ਆਨਲਾਈਨ ਜੀ।
ਹਰ ਪ੍ਰੋਡਕਟ ਨੂੰ ਖਾ
ਹਰ ਆਨਲਾਈਨ ਤੇ ਇਲੈਕਟ੍ਰੋਨਿਕ ਤਾਂ ਬੜਾ ਖਾ ਗਿਆ ਜੀ ਉਹ। ਵੀਹ ਵੀਹ ਰੁਪਏ ਦਾ ਵੀ ਅਗਰ ਮੋਬਾਈਲ ਤੇ ਆਪਾਂ ਅਟੈਚ ਕਰਦੇ ਹਾਂ, ਵੀਹ ਰੁਪਏ ਚਿਪਸ ਦੇ ਪੈਕਟ ਘਰੇ ਆ ਜਾਂਦਾ ਜੀ। ਉਹ ਸਾਡੇ ਕੋਲ ਕਿਉਂ ਆਏਗਾ ਕਸਟਮਰ ਸਾਡੇ ਕੋਲ ਰਾਸ਼ਨ ਲੈਣ ਜੀ? ਸਾਨੂੰ ਬੜੀ
ਕੀ ਕਹਿ ਰਹੇ ਸੀ ਉਹ?
ਮੈਂ ਦੂਜਾ ਇਹ ਕਹਿ ਰਿਹਾ ਸੀ ਜੀ, ਇੱਕ ਤਾਂ ਆਨਲਾਈਨ ਵਾਲਾ ਹੈ, ਇੱਕ ਜਿਹੜਾ ਸਾਡੇ ਕਵਨ ਲਾਲ ਜੀ ਨੇ ਕਿਹਾ ਹੈ ਤੇ ਸਾਡੇ ਵਪਾਰੀਆਂ ਨੇ ਮੁੱਦਾ ਚੱਕਿਆ ਹੈ ਵੀ ਜਿਹੜਾ ਸੱਠ ਸਾਲ ਤੋਂ ਉੱਪਰ ਵਪਾਰੀਆਂ ਨੂੰ, ਚਾਹੇ ਕੋਈ ਗਵਰਨਮੈਂਟ ਵੱਲੋਂ ਜਿਹੜੇ ਟੈਕਸ ਲਗਾਤਾਰ ਟੈਕਸ ਭਰ ਰਹੇ ਨੇ, ਉਹਨਾਂ ਨੂੰ ਕੋਈ ਮੈਡੀਕਲ ਜਾਂ ਕੋਈ ਪੈਨਸ਼ਨ ਵੀ ਗਵਰਨਮੈਂਟ ਨੂੰ ਅਸੀਂ ਰਿਕੁਐਸਟ ਕਰਦੇ ਹਾਂ, ਉਹ ਵਪਾਰੀਆਂ ਨੂੰ ਦਿੱਤੀ ਜਾਵੇ ਤਾਂ ਕਿ ਵਪਾਰੀ ਟੈਕਸ ਵੀ ਹੋਰ ਜ਼ਿਆਦਾ ਭਰਨ ਤੇ ਬਜ਼ੁਰਗਾਂ ਵਾਸਤੇ ਜ਼ਿਆਦਾ ਹੋ ਜਾਏ। ਚਾਹੇ ਉਹਨਾਂ ਨੇ ਹੁਣ ਕੀਤਾ ਹੈ ਆਯੁਸ਼ਮਾਨ ਕਾਰਡ ਦਾ ਸੱਤਰ ਸਾਲ ਤੋਂ ਉੱਪਰ ਕੀ- ਕਰਿਆ ਹੈ ਗਵਰਨਮੈਂਟ ਨੇ, ਪਰ ਫਿਰ ਵੀ ਸੱਠ ਸਾਲ ਤੋਂ ਉੱਪਰ ਜਿਹੜਾ ਹੈ ਕੋਈ ਐਸੀ ਸਕੀਮ ਲਿਆਉਣੀ ਚਾਹੀਦੀ ਹੈ ਈਜ਼ੀਲੀ ਜਿਹੜੀ ਹੈ ਕਿ ਹਰ ਜਗ੍ਹਾ ਵਪਾਰੀਆਂ ਨੂੰ ਮਿਲ ਸਕੇ ਜਾਂ ਟੈਕਸ ਪੇਅਰ, ਜੋ ਵੀ ਟੈਕਸ ਪੇਅਰ ਹੈ, ਉਹਨੂੰ ਮਿਲ ਸਕੇ।
ਉਹ ਤਾਂ।